ਚੱਕ ਖੀਵਾ ਜੋ ਹੜ੍ਹ ਪੀੜਤਾਂ ਲਈ ਰਾਹਤ ਕੈਂਪ ਬਣਾਇਆ ਗਿਆ ਹੈ, ਉੱਥੋਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਜਲਾਲਾਬਾਦ ਦੇ ਵਿਧਾਇਕ ਗੋਲਡੀ ਕੰਬੋਜ ਹੋਰੀ ਪਹੁੰਚੇ ਹੋਏ ਨੇ ਔਰ ਜਾਇਜ਼ਾ ਲਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਵਿਧਾਇਕ ਗੋਲਡੀ ਕੰਬੋਜ ਜਲਾਲਾਬਾਦ ਤੋਂ ਜੋ ਸਪੈਸ਼ਲ ਇੱਥੇ ਪਹੁੰਚੇ ਨੇ ਇਸ ਕੈਂਪ ਦਾ ਜਾਇਜ਼ਾ ਲੈਣ ਲਈ। ਇਹ ਜੋ ਚੱਕ ਖੀਵਾ ਸਕੂਲ ਦੀਆਂ ਤਸਵੀਰਾਂ, ਜਿੱਥੇ ਰਾਹਤ ਕੈਂਪ ਬਣਾਇਆ ਗਿਆ ਹੈ। ਮੈਡੀਕਲ ਸੁਵਿਧਾ ਵੀ ਉਪਲਬਧ ਹੈ ਔਰ ਵਿਧਾਇਕ ਇੱਥੇ ਪਹੁੰਚੇ ਹੋਏ ਨੇ।
ਕੱਚੀਆਂ ਜ਼ਮੀਨਾਂ ਨੇ। ਕੱਲ੍ਹ ਇਹ ਸਵਾਲ ਅਸੀਂ ਰੱਖਿਆ ਸੀ।
ਤੁਸੀਂ ਦੇਖ ਰਹੇ ਹੋ ਤਸਵੀਰਾਂ।
ਮੰਤਰੀ ਸਾਹਿਬ ਨੇ ਕਿਹਾ ਸੀ ਕਿ ਹੱਲ ਹੋਏਗਾ।
ਚੱਕ ਖੀਵਾ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਆਪਣੀ ਟੀਮ ਦੇ ਨਾਲ ਪਹੁੰਚੇ ਹੋਏ ਨੇ।
ਬਾਕੀ ਕੋਈ ਦਿੱਕਤ ਹੈ ਮੈਨੂੰ ਦੱਸੋ। ਜਿਹੜੇ ਹੈਗੇ ਨੇ 5-7 ਦਿਨ ਹੋਰ ਲੱਗਣਗੇ। ਆਪਣੇ ਬੱਚੇ ਵੀ ਲੈਂਦੇ। ਬਾਕੀ ਲਾਈਟ ਲੂਟ ਦਾ ਇਸ਼ੂ ਹੈ।
ਡਾਕਟਰ ਸਾਹਿਬ ਸਰਪੰਚ ਨੇ ਜੋ ਲਗਾਤਾਰ ਲੱਗੇ ਹੋਏ ਨੇ ਪੂਰੀ ਸੇਵਾ ਦੇ ਵਿੱਚ। ਤਹਿਸੀਲਦਾਰ ਸਾਹਿਬ ਵੀ ਇੱਥੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਰਾਹਤ ਕੇਂਦਰ ਜੋ ਬਣਾਇਆ ਗਿਆ ਚੱਕ ਖੀਵਾ ਦੇ।
ਮੈਂ ਸੁਖਚਰਨ ਸਿੰਘ ਚੰਨੀ ਹਾਂ, ਮੈਂ ਤਹਿਸੀਲਦਾਰ ਜਲਾਲਾਬਾਦ।
ਜੀ ਤਹਿਸੀਲਦਾਰ ਸਾਹਿਬ, ਔਖੀ ਘੜੀ ਹੈ, ਔਖੀ ਘੜੀ ਦੇ ਵਿੱਚ ਇਹ ਲੋਕ ਘਰੋਂ ਬੇਘਰ ਹੋ ਚੁੱਕੇ ਨੇ। ਰਾਹਤ ਕੇਂਦਰ ਤੁਸੀਂ ਬਣਾਇਆ ਹੋਇਆ ਹੈ, ਦੇਖ ਰੇਖ ਤੁਹਾਡੀ ਹੋ ਰਹੀ ਹੈ, ਨੋਡਲ ਅਫਸਰ ਹੋ ਤੁਸੀਂ ਇੱਥੇ।
ਇਹ ਨੋਡਲ ਅਫਸਰ ਸਾਡੇ ਬੀਡੀਓ ਸਾਹਿਬ।
ਬੀਡੀਓ ਸਾਹਿਬ ਨੇ, ਠੀਕ ਹੈ। ਤੇ ਪਰ ਤੁਹਾਡੀ ਜ਼ਿੰਮੇਵਾਰੀ ਆ ਬਤੌਰ ਤਹਿਸੀਲਦਾਰ ਹੋਣ ਨਾਤੇ, ਕੀ ਵਿਸ਼ਵਾਸ ਇਹਨਾਂ ਲੋਕਾਂ ਨੂੰ ਦਿਵਾਉਣਾ ਚਾਹੁੰਦੇ ਹੋ ਕਿ ਕਿਸੇ ਚੀਜ਼ ਦੀ ਕੋਈ ਕਮੀ ਤਾਂ ਨਹੀਂ ਆਉਣ ਦਿੱਤੀ ਜਾਏਗੀ?
ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਜੀ, ਸਭ ਰਾਸ਼ਨ ਸਾਡੇ ਕੋਲ ਹੈਗਾ, ਸਭ ਰਾਸ਼ਨ ਇਹਨਾਂ ਨੂੰ, ਰੋਟੀ ਪਾਣੀ ਸਭ ਕੁਝ ਮਿਲ ਰਿਹਾ, ਮੰਜੇ ਬਿਸਤਰੇ ਜਿਹੜਾ ਕੋਈ ਪਸ਼ੂਆਂ ਵਾਸਤੇ ਤਰਪਾਲਾਂ ਵਗੈਰਾ ਸਭ ਕੁਝ, ਆਲ ਦਾ ਬੈਸਟ, ਆਲ।
ਬਿਲਕੁਲ, ਤਹਿਸੀਲਦਾਰ ਨੇ ਜਿਨ੍ਹਾਂ ਨੇ ਅਜੇ ਕੱਲ੍ਹ ਹੀ ਜੁਆਇਨ ਕੀਤਾ ਹੈ ਤੇ ਅੱਜ ਡਿਊਟੀ ਤੇ।
ਡਾਕਟਰ ਤਾਂ ਹੈਗੇ ਨਾਲ, ਡਾਕਟਰ ਤਾਂ ਹੈਗੇ। ਬਾਪੂ ਦਾ ਚੈੱਕ ਚੁੱਕ ਕਰਾਈਏ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਚੱਕ ਖੀਵਾ ਦੇ
ਆ ਇੱਥੇ ਰਹਿ ਮੌਜਾਂ ਕਰ, ਕੋਈ ਪਰਵਾਹ ਨਹੀਂ।
ਰਾਹਤ ਕੈਂਪ ਬਣਾਇਆ ਗਿਆ ਜੋ।
ਆਪਾਂ ਸਾਰੀ ਜ਼ਿੰਦਗੀ ਆਪਾਂ ਇੱਥੇ ਮੇਰੇ ਹੋਏ ਕੰਮ ਕਰੀਏ। ਕੋਈ ਬੋਝ ਨਹੀਂ ਪਾਉਣਾ, ਜਿਹੜੀ ਮੁਸੀਬਤ ਦਾ ਸਾਰਾ ਰਲ ਮਿਲ ਕੇ ਕੱਢੀਏ, ਠੀਕ ਹੈ?
ਨਾਲ ਪ੍ਰਸ਼ਾਸਨ, ਵਿਧਾਇਕ ਗੋਲਡੀ ਕੰਬੋਜ ਜਲਾਲਾਬਾਦ ਖੁਦ ਇੱਥੇ ਜਾਇਜ਼ਾ ਲੈਣ ਪਹੁੰਚੇ ਨੇ,
ਹੋਰ ਕੋਈ ਚਾਹੀਦਾ ਦੱਸੋ।
ਜੋ ਇੱਥੇ ਪਰਿਵਾਰਾਂ ਦੇ ਨਾਲ ਗੱਲਬਾਤ ਕਰ ਰਹੇ ਨੇ।
ਘਰ ਤੁਹਾਨੂੰ ਦਿਆਂਗਾ ਬੇਫਿਕਰ, ਮੇਰੀ ਜ਼ਿੰਮੇਵਾਰੀ। ਤੁਹਾਡਾ ਮੇਰਾ ਵਾਅਦਾ ਰਹੇਗਾ, ਘਰ ਤੁਹਾਨੂੰ ਦੇ ਕੇ ਜਾਵਾਂ। ਘਰ ਘਰ ਵਾਲਾ ਕੋਈ ਇਲਾਜ ਮੇਰੀ ਜ਼ਿੰਮੇਵਾਰੀ। ਇੱਕ ਨਾ ਹਲੋ ਜਸਪਾਲ, ਤੇਰੀ ਜ਼ਿੰਮੇਵਾਰੀ ਹੈ। ਹਾਂਜੀ ਹਾਂਜੀ। ਉੱਥੋਂ ਨਾ ਰਸ ਦੇ ਡੱਬੇ ਲੈ ਆ ਕਰਕੇ ਚਾਹ ਨਾਲ ਰਸ ਦੇ ਇਹਨਾਂ ਦੀ ਸੇਵਾ ਕਰ।
ਦੇ ਦਿੰਦੇ ਹਾਂ ਸਰ,
ਪੇਟੀ ਲੈ ਆ ਵਧੀਆ।
ਵਿਧਾਇਕ ਸਾਹਿਬ, ਕੈਂਪ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਨੇ?
ਦੇ ਦਿੰਦੇ ਹਾਂ ਸਰ।
ਪੂਰੇ ਪ੍ਰਬੰਧ ਨੇ ਜੀ?
ਪ੍ਰਬੰਧ ਪੂਰੇ ਹੈ। ਪਹਿਲੀ ਗੱਲ, ਪਰਮਾਤਮਾ ਕਿਸੇ ਨੂੰ ਆਪਦੇ ਘਰੋਂ ਛੁਡਾਵੇ ਨਾ, ਪਰ ਇਸ ਮੁਸੀਬਤ ਦੇ ਟਾਈਮ ਜਿਨ੍ਹਾਂ ਦੇ ਘਰੇ ਪਾਣੀ ਆ ਗਿਆ, ਤੇ ਮੇਰੀ ਜ਼ਿੰਮੇਵਾਰੀ ਬਣਦੀ ਹੈ।
ਜੀ।
ਤਕਰੀਬਨ 70 ਤੋਂ 80 ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਹ ਅਸੀਂ ਖੀਵੇ ਕੈਂਪ 'ਚ ਬੈਠੇ ਹਾਂ।
ਜੀ।
ਸੋ ਵਾਹਿਗੁਰੂ ਜੀ ਨਾਲ ਅਰਦਾਸ ਕਰਦਾ, ਕੋਈ ਦਿੱਕਤ ਨਹੀਂ, ਹਰ ਸੁਵਿਧਾ, ਡਾਕਟਰ ਔਰ ਪਸ਼ੂਆਂ ਦਾ ਵੀ ਅਸੀਂ ਇੰਤਜ਼ਾਮ ਪ੍ਰੋਪਰ ਇੱਥੇ ਕਰਤਾ।
ਹਰ ਤਰ੍ਹਾਂ ਦੀ ਸੁਵਿਧਾ ਉਪਲਬਧ ਹੈ। ਜੀ।
ਮੇਰੀ ਜ਼ਿੰਮੇਵਾਰੀ, ਸਰਕਾਰ ਦੀ ਜ਼ਿੰਮੇਵਾਰੀ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਜੀ। ਸੋ ਤੁਸੀਂ ਦੇਖ ਰਹੇ ਹੋ ਚੱਕ ਖੀਵਾ ਰਾਹਤ ਕੈਂਪ ਤੋਂ ਤਸਵੀਰਾਂ, ਜਿੱਥੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਪਹੁੰਚੇ ਹੋਏ ਨੇ ਔਰ ਉਹਨਾਂ ਦੇ ਨਾਲ ਪ੍ਰਸ਼ਾਸਨ ਵੀ ਉਪਲਬਧ ਹੈ ਔਰ ਡਾਕਟਰ ਦੀਆਂ ਟੀਮਾਂ, ਪੁਲਿਸ ਪ੍ਰਸ਼ਾਸਨ ਸਭ ਜੋ ਇੱਥੇ ਤਾਇਨਾਤ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਔਰ ਬਜ਼ੁਰਗ ਜੋੜੇ ਵੀ ਇੱਥੇ ਮੌਜੂਦ ਹਨ, ਤਾਂ ਜੋ ਉਹਨਾਂ ਨੂੰ ਜੋ ਰੈਸਕਿਊ ਕੀਤਾ ਗਿਆ ਸੀ ਨੇੜੇ ਦੇ ਪਿੰਡਾਂ ਤੋਂ ਤੇ ਇੱਥੇ ਪਹੁੰਚਾਇਆ ਗਿਆ।
ਜਿੰਨਾ ਪਿੰਡ ਦੀ ਰਿਕੁਆਇਰਮੈਂਟ ਹੁੰਦੀ ਹੈ, ਰਿਕੁਆਇਰਮੈਂਟ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਰਾਸ਼ਨ।